ਆਓ ਜੀ, ਜੀ ਆਇਆਂ ਨੂੰ ਬਾਬਰਿਓ। ਜੇ ਤੁਹਾਡੇ ਘਰਾਂ 'ਚ ਸਿੱਲ੍ਹ ਆਈ ਆ ਜਾਂ ਆਉਣ ਲੱਗੀ ਆ ਤੇ ਜਾਂ ਤੁਸੀਂ ਸਿੱਲ੍ਹ ਆਉਣ ਤੋਂ ਰੋਕਣ ਵਾਸਤੇ ਕੋਠੀ ਨਵੀਂ ਪਾ ਰਹੇ ਆ, ਤਾਂ ਇੱਕ ਵਾਰੀ ਵੀਡੀਓ ਦੇਖ ਕੇ ਜਾਇਓ। ਅਸੀਂ ਹੈਗੇ ਸ਼ਹਿਰ ਜਗਰਾਉਂ ਵਾਲੀ ਕੋਠੀ ਦੇ ਵਿੱਚ। ਉਹ ਚਾਰ ਚੁਫੇਰੇ ਅਸੀਂ ਡੋਗਾ ਟੇਪ ਨਿਉਆਂ ਪਹਿਲਾਂ ਡੋਗਾ ਟੇਪ ਕੀਤੀਆਂ ਹੋਈਆਂ। ਉਦੋਂ ਬਾਅਦ ਆਹ ਹੁਣ ਤਾਂ ਕਈਆਂ ਠੇਕੇਦਾਰਾਂ ਨੇ ਕਹਿਣਾ ਪਾ ਤੀ ਸੁੱਕੀ ਜਿਹੀ ਰਿਉੜੀਆਂ ਜਿਹੀਆਂ ਬਣਾ ਕੇ। ਨਹੀਂ ਰਾਣਿਆ, ਆ ਜਾ ਬਾਬਾ, ਜਿਹੜੀ ਅਸਲੀ ਚੀਜ਼ ਆਪਣੀ ਹੁਣ ਦਿਖਾਉਣੀ ਆਪਾਂ। ਪਹਿਲਾਂ ਚਲਾ ਲਾ ਵੀਰੇ। ਉਹ ਮਾਰਤਾ ਈ। ਇੰਨਾ ਮਾਲ ਖੁਸ਼ਕ ਆ ਇਹ। ਆਹ ਦੇਖੋ, ਨੇੜੇ ਆ ਜਾ ਬਾਈ ਸੋਹਣਿਆ, ਜਮਾਂ ਨੇੜੇ ਆਉਂਦੇ ਰਾਣੇ, ਕੋਈ ਨਹੀਂ। ਆ ਜਾ, ਆ ਜਾ, ਗਾਂਹ ਨੂੰ ਆਉਂਦੇ, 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 ਆਉਂਦੇ। ਆ ਜਿੰਨਾ ਮਾਲ ਪਾਇਆ ਹੋਇਆ ਇਹ ਪਲੱਸ ਆ 4 ਇੰਚੀ ਤੋਂ। ਹੁਣ ਇਹਨੂੰ ਐਂ ਥਾਪੜ ਥਾਪੜ ਕੇ ਜਮਾਂ ਜ਼ੀਰੋ ਲੈਵਲ ਕਰਨਾ ਸੀ। ਤੇ ਕਹਿਣ ਦਾ ਮਤਲਬ ਆ ਵੀ ਜਦੋਂ ਆਪਾਂ ਇੰਟਰਲੌਕ ਬਣਦਾ, ਤੁਸੀਂ ਦੇਖਦੇ ਨਾ ਫੈਕਟਰੀਆਂ ਦੇ ਵਿੱਚ ਇੰਟਰਲੌਕ ਬਣਦਾ, ਉੱਥੇ ਇਹ ਗੱਲਾਂ ਕਹੀਆਂ ਜਾਂਦੀਆਂ ਵੀ ਅਸੀਂ ਵਾਈਬ੍ਰੇਟ ਕਰਕੇ ਬਣਾਉਂਦੇ ਆ ਜੀ, ਅਸੀਂ ਐਂ ਕਰਦੇ ਉਵੇਂ ਕਰਦੇ ਆ। ਫਿਰ ਉੱਥੇ ਆਹ ਚੀਜ਼ਾਂ ਮਾਇਨੇ ਰਖਾਉਂਦੀਆਂ। ਆ ਜਾ, ਆ ਜਾ ਰਾਣੇ, ਗਾਂਹ ਨੂੰ ਆ ਮਾੜਾ ਜਿਹਾ ਇੱਕ ਵਾਰੀ, ਕੋਈ ਨੀ। ਜਾਣ ਦੇ, ਜਾਣ ਦੇ ਟਕਾ ਕੇ, ਮਾਲ ਪੈਣ ਦੇ ਟਕਾ ਕੇ। ਆ ਇਹਨੇ ਜਿਹੜਾ ਪਾਣੀ ਹੋਇਆ ਉਹਨੂੰ ਥੱਲੇ ਕੱਢ ਦੇਣਾ। ਜਿਹੜੀ ਰਹਿ ਗਈ ਬਜਰੀ ਜਾਂ ਜਿਹੜਾ ਆਪਾਂ ਨਿਰਾ ਸੀਮੈਂਟ ਪਾਇਆ ਹੋਇਆ ਇਹਦੇ ਵਿੱਚ, ਇੰਨੀ ਕਹਿਣ ਦਾ ਮਤਲਬ ਮੁਸ਼ੱਕਤ ਕਰਨ ਤੋਂ ਬਾਅਦ, ਰੋਕ ਦੇ ਸੋਹਣੇ ਸੱਜਣਾ। ਅੱਛਾ, ਇਹ ਕੰਮ ਕਰਨ ਦਾ ਮਤਲਬ ਸਾਡਾ ਇਹ ਆ, ਥੱਲੇ ਤੁਹਾਨੂੰ ਬੀਮ ਪਾਇਆ ਦੀਂਹਦਾ ਹੋਊਗਾ, ਬੀਮ ਤੋਂ ਥੱਲੇ ਨਿਉਆਂ ਡੋਗਾ ਟੇਪ ਨਹੀਂ ਕੀਤੀਆਂ। ਇੱਕ ਦੋ ਬਾਹਲੇ ਸੂਝਵਾਨ ਸੱਜਣਾਂ ਨੇ ਕਿਹਾ ਸਾਨੂੰ ਵੀ ਤੂੰ ਥੱਲੇ ਤਾਂ ਤੂੰ ਗਟਕਾ ਪਾਤਾ, ਸਾਈਡਾਂ ਤੋਂ ਜਿਹੜੀ ਭਰਤ ਪਾਈ ਉਹ ਕਿਵੇਂ ਰੁਕੂਗੀ ਸਿੱਲ੍ਹ? ਪਹਿਲਾਂ ਤਾਂ ਜੀ ਤੁਹਾਨੂੰ ਇਹਨੂੰ ਕਨੈਕਸ਼ਨ ਕੋਈ ਨਹੀਂ ਦਿੱਤਾ। ਕਈ ਭਰਾ ਠੇਕੇਦਾਰ ਕੀ ਕਰਦੇ, ਤੇਗੇ ਲਾ ਦਿੰਦੇ ਆ, ਤੇਗੇ ਲਾ ਕੇ ਉਹਦੇ ਵਿਚਾਲੇ ਬਜਰੀ ਪਾ ਕੇ ਕੰਮ ਚਲਾ ਦਿੰਦੇ ਆ। ਅਸੀਂ ਨਾ ਤਾਂ ਵਿਚਾਲੇ ਬਜਰੀ ਪਾਉਂਦੇ ਆ ਜੀ, ਸਿੱਧਾ ਬੀਮ ਆ ਥੱਲੇ ਲੱਗਿਆ ਹੋਇਆ। ਇੱਥੋਂ ਤੱਕ ਤਾਂ ਸਿੱਲ੍ਹ ਇਹਨੇ ਕੱਟਤੀ, ਇਹ ਥੱਲੇ ਨਿਰਾ ਪਾਇਆ ਹੋਇਆ, ਰਾਣਾ ਦਿਖਾ ਦੇ ਇੱਕ ਵਾਰੀ। ਇਹ ਥੱਲੇ ਵੀ ਨਿਰਾ ਪਾਇਆ ਹੋਇਆ, ਸਾਰੇ ਪਾਸੇ ਥੱਲੇ ਨਿਰਾ ਪਾਇਆ ਹੋਇਆ। ਉਦੋਂ ਉੱਤੇ ਬੀਮ ਹੋ ਗਿਆ, ਬੀਮ ਦਾ ਕਨੈਕਸ਼ਨ ਕਿਸੇ ਚੀਜ਼ ਨਾਲ ਨਹੀਂ। ਉਦੋਂ ਉੱਤੇ ਫੇਰ ਬੀਮ ਦੇ ਉੱਤੇ ਨਿਰਾ ਪਾਇਆ ਹੋਇਆ। ਉਦੋਂ ਤਾਂਹ ਆਪਾਂ ਡੋਗਾ ਟੇਪ ਕੀਤੀਆਂ ਹੋਈਆਂ, ਉਦੋਂ ਤਾਂਹ ਉੱਤੇ ਫੇਰ ਨਿਰਾ ਪਾਇਆ ਹੋਇਆ, ਰਾਣਾ ਦਿਖਾ ਦੇ, ਆਹ ਨਿਰਾ ਪਾਇਆ ਹੋਇਆ। ਇਹਦੇ ਉੱਤੇ ਆਪਾਂ ਹੁਣ 3 ਇੰਚ DPC ਪਾਉਣ ਲੱਗੇ। DPC ਪਾਉਣ ਲੱਗੇ ਵਾਈਬ੍ਰੇਟ ਕਰਕੇ। ਵਾਈਬ੍ਰੇਟ ਹੋਣ ਦਾ ਮਤਲਬ ਇਹ ਹੁੰਦਾ ਵੀ ਥੱਲਿਓਂ ਕੋਈ ਮੋਰੀ ਨਾ ਰਹੇ। ਜੇ ਮੋਰੀ ਰਹੂਗੀ ਤਾਂ ਸਿੱਲ੍ਹ ਤਾਂਹ ਚੜ੍ਹੂਗੀ। ਸਿੱਲ੍ਹ ਨਾ ਚੜ੍ਹਨ ਦਾ ਆਪਣੀਆਂ ਕੋਠੀਆਂ ਸਭ ਤੋਂ ਵੱਡਾ ਕਾਰਨ ਹੀ ਇਹ ਆ ਵੀ ਆਪਾਂ DPC double ਪਾਉਂਦੇ ਆ। ਇੰਨਾ ਮਾਲ ਪਾਉਣ ਤੋਂ ਬਾਅਦ ਇਹਨੂੰ ਵਾਈਬ੍ਰੇਟ ਕਰਕੇ ਜ਼ੀਰੋ ਕਰ ਦਿੰਦੇ ਆ। ਇੱਕ ਵਾਰੀ DPC ਹੋਰ ਪੈਣੀ ਆ, ਉਦੋਂ ਪਹਿਲਾਂ ਨਿਰਾ ਪਾ ਰਾਣੇ ਉਰੇ ਆ ਜੀ। ਆਹ ਨਿਰਾ ਪਾਤਾ ਜੀ, ਆਹ ਨਿਰਾ ਪਾ ਕੇ ਇਹਨੂੰ ਬਿਲਕੁਲ ਫਰਸ਼ ਰਹਿ ਪਿਆ, ਫਰਸ਼ ਰੂਪ ਬਣਾ ਦੇਣਾ ਚਾਰੇ ਪਾਸੇ ਇਹਨੂੰ। ਇਹਦੇ ਉੱਪਰ 3 ਇੰਚ DPC ਪੈਣੀ, ਉਹ ਗੇਟਾਂ ਵਾਲੀ ਜਗ੍ਹਾ ਛੱਡ ਕੇ ਪੈਣੀ ਆ। ਜਿਹੜੇ ਬੰਦੇ ਕਹਿੰਦੇ ਵੀ ਆਪਾਂ ਇਹਦੇ ਨਾਲ ਦਾ ਕੰਮ ਕਰਾਉਣਾ ਜਾਂ ਇਹੀ ਕੰਮ ਕਰਾਉਣਾ, ਫਿਰ ਤੁਹਾਨੂੰ ਰੇਟ ਵੀ ਭਰਨਾ ਪਊਗਾ ਜੀ। ਸਿੱਲ੍ਹ ਅਸੀਂ ਐਂ ਨਹੀਂ ਕਹਿੰਦੇ ਵੀ ਨਹੀਂ ਆਉਣੀ, ਸਿੱਲ੍ਹ ਆਊਗੀ, ਪਰ ਜੇ ਲੋਕਾਂ ਦੇ 5 ਸਾਲਾਂ 'ਚ ਆਉਂਦੀ ਹੈ ਤੇ ਆਪਣੇ 25 ਸਾਲਾਂ 'ਚ ਆਊ। ਇਹ ਤਸੱਲੀ ਇਸ ਕੰਮ ਦੀ, ਕਿਉਂਕਿ ਆਪਣੇ ਨਾ ਪੁਰਾਣੇ ਫਰਸ਼ ਜਿਹੜੇ ਲੱਗੇ ਹੋਏ ਸੀਗੇ, ਉਹਨਾਂ ਤੇ ਕਦੇ ਸਿੱਲ੍ਹ ਨਹੀਂ ਆਈ। ਤੁਸੀਂ ਦੇਖੋਗੇ ਪੁਰਾਣੇ ਗਾਰੇ ਦੇ ਘਰ ਬਣੇ ਹੋਏ ਆ, ਉਹਨਾਂ ਸਿੱਲ੍ਹਾਂ ਨਹੀਂ ਆਈਆਂ ਸੀਗੀਆਂ। ਅਸੀਂ ਪਾਣੀ ਛੱਡਦੇ, ਹਿੱਕ ਠੋਕ ਕੇ ਛੱਡਦੇ ਆ, ਤਾਂ ਛੱਡਦੇ ਆ। ਉਦੋਂ ਵੱਡੀ ਗੱਲ ਇੱਕ ਹੋਰ ਰਾਣੇ ਉਰੇ ਆ, ਇਹਦੇ ਵਿੱਚ ਸਾਡਾ ਸਰੀਆ ਪਾਇਆ ਹੋਇਆ ਇੱਕ 200 ਦਾ ਸਰੀਆ ਤਾਂ ਪਾਇਆ ਹੋਇਆ ਵੀ ਇਹਨੂੰ ਲਿੰਕ ਕੀਤਾ ਹੋਇਆ ਚਾਰੇ ਪਾਸਿਓਂ, ਉਹ ਵੀ ਦਿਖਾ ਰਹੇ ਨੇ। ਆਹ ਲਿੰਕ ਕੀਤਾ ਹੋਇਆ ਸਾਰੇ ਪਾਸਿਓਂ, ਇੱਥੋਂ ਲਿੰਕ ਕੀਤਾ ਹੋਇਆ। ਲਿੰਕ ਤਾਂ ਕੀਤਾ ਹੋਇਆ ਵੀ ਜਦੋਂ ਇਹ ਨਿਉਂ ਕਿਤੇ ਬਾਈ ਚਾਂਸ ਗੜਬੜ ਕਰਦੀ, 8-9 ਦੇ ਪਾਏ ਹੋਏ ਆ ਤੇ ਖੁੱਲੇ ਨਾ। ਸਰੀਏ 'ਚ ਜਿਹੜੀ ਬਜਰੀ ਆਪਾਂ 3 3.5 ਇੰਚ ਬਜਰੀ, ਉਹ ਕਵਰਿੰਗ ਕਰ ਜਾਂਦੀ। ਧੰਨਵਾਦ। ਵਿਦ ਮਟੀਰੀਅਲ ਕੰਮ ਕਰਾਉਣ ਵਾਸਤੇ ਬੁਕਿੰਗ ਚਾਲੂ ਆ ਜੀ। ਬੁਕਿੰਗ ਹੋਊਗੀ ਲਗਭਗ 26 ਦੇ ਦੂਜੇ ਤੀਜੇ ਮਹੀਨੇ ਦੇ, ਉਦੋਂ ਪਹਿਲਾਂ ਕੰਮ ਨਹੀਂ ਸ਼ੁਰੂ ਹੋਣਾ। ਜੀ ਆਇਆਂ ਨੂੰ, ਸ਼ੁਕਰੀਆ। ਵਿਦ ਮਟੀਰੀਅਲ ਚੰਗੇ ਰੇਟ ਦੇ ਵਿੱਚ ਵਧੀਆ ਕੰਮ ਕਰਾਉਣ ਵਾਸਤੇ ਨੰਬਰ ਚੱਲਦਾ ਜੀ। ਧੰਨਵਾਦ।